ਇਹਨਾਂ ਨੇ ਮੇਰੀ ਫਾਈਲ ਦੇ ਦਿਓ। ਇਹਨਾਂ ਦੀਆਂ ਡਿਊਟੀਆਂ ਕਾਹਦੇ ਵਾਸਤੇ ਆ? ਮੇਰੀ ਫਾਈਲ ਚਾਹੀਦੀ ਆ।
ਮੁਲਾਜ਼ਮਾਂ ਦੇ ਕੋਲੋਂ ਖੋਹ ਕੇ ਲੈ ਗਏ ਫਾਈਲ। ਇਹ ਧਰਮ
ਫਾਈਲ ਚਾਹੀਦੀ ਆ ਬਸ। ਇਹ ਮੁਲਾਜ਼ਮ ਕਾਹਦੇ ਵਾਸਤੇ ਤਨਖਾਹਾਂ ਭਰਦੇ, ਕਾਹਦੀਆਂ ਡਿਊਟੀਆਂ ਲਾਈਆਂ ਇਹਨਾਂ ਦੀਆਂ? ਜੇ ਸਾਡੀਆਂ ਫਾਈਲਾਂ ਇਹਨਾਂ ਦੀਆਂ ਖੋਹੀਆਂ ਗਈਆਂ।
ਤੁਹਾਡੇ ਨਾਲ ਹੀ ਬੰਦੇ ਕਰਦੇ, ਤੁਹਾਡੇ ਬੰਦੇ ਪਤਾ ਹੀ ਤੇ ਜਾਣਦੇ ਨਹੀਂ।
ਤੇ ਪੰਚਾਇਤੀ ਚੋਣਾਂ 'ਚ ਨਾਮਜ਼ਦਗੀਆਂ ਦਾ ਅੱਜ ਆਖਰੀ ਦੌਰ ਹੈ ਅਤੇ ਇਸ ਦੌਰਾਨ ਕਈ ਥਾਵਾਂ ਤੋਂ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਵਿੱਚ ਪੰਚਾਇਤੀ ਚੋਣਾਂ ਦੀਆਂ ਨਾਮਜ਼ਦਗੀਆਂ ਨੂੰ ਲੈ ਕੇ ਹੰਗਾਮਾ ਦੇਖਣ ਨੂੰ ਮਿਲ ਰਿਹਾ ਹੈ। ਤਾਜ਼ੀਆਂ ਤਸਵੀਰਾਂ ਮੋਗਾ ਦੇ ਪਿੰਡ ਲੰਡੇਕੇ ਬਲਾਕ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਵੱਡੀ ਪੱਧਰ ਤੇ ਹੰਗਾਮਾ ਹੋਇਆ ਹੈ। ਇਲਜ਼ਾਮ ਲੱਗੇ ਨੇ ਕਿ ਪੁਲਿਸ ਵੱਲੋਂ ਨਾਮਜ਼ਦਗੀ ਭਰਨ ਆਏ ਉਮੀਦਵਾਰਾਂ ਦੇ ਕਾਗਜ਼ ਤੱਕ ਖਿਲਾਰ ਦਿੱਤੇ ਗਏ, ਜਿਸ ਤੋਂ ਬਾਅਦ ਹੁਣ ਅਕਾਲੀ ਦਲ ਨੇ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਅਤੇ ਪੰਜਾਬ ਸਰਕਾਰ ਤੇ ਗੁੰਡਾਗਰਦੀ ਕਰਨ ਦੇ ਇਲਜ਼ਾਮ ਲਗਾਏ ਨੇ।
ਉਹ ਪਿੱਛੇ ਹੀ ਰਹਿ, ਪਿੱਛੇ ਪਿੱਛੇ ਰਹਿ, ਉੱਥੇ ਹੀ ਆ ਜਾਣੇ।
ਤਾਂ ਅਕਾਲੀ ਆਗੂ ਦਲਜੀਤ ਸਿੰਘ ਚੀਮਾ ਨੇ ਕਈ ਵੀਡੀਓਜ਼ ਮੀਡੀਆ ਨਾਲ ਸ਼ੇਅਰ ਕੀਤੀਆਂ ਨੇ, ਜਿਸ ਵਿੱਚ ਉਹਨਾਂ ਨੇ ਇਲਜ਼ਾਮ ਲਗਾਏ ਕਿ ਪੰਜਾਬ ਸਰਕਾਰ ਵੱਲੋਂ ਇੱਕ ਪਾਸੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਦੂਜੇ ਪਾਸੇ ਅਜਿਹੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਜਿੱਥੇ ਕਿ ਪੰਜਾਬ ਸਰਕਾਰ ਦੇ ਵਰਕਰ ਆਮ ਲੋਕਾਂ ਅਤੇ ਦੂਜੇ ਉਮੀਦਵਾਰਾਂ ਨਾਲ ਗੁੰਡਾਗਰਦੀ ਕਰ ਰਹੇ ਨੇ। ਇਸ ਦੌਰਾਨ ਇੱਕ ਮਹਿਲਾ ਵੱਲੋਂ ਕਾਗਜ਼ ਨਾ ਭਰੇ ਜਾਣ ਨੂੰ ਲੈ ਕੇ ਜੰਮ ਕੇ ਹੰਗਾਮਾ ਵੀ ਕੀਤਾ ਗਿਆ। ਮਹਿਲਾ ਦਾ ਇਲਜ਼ਾਮ ਹੈ ਕਿ ਉਸ ਦੇ ਕਾਗਜ਼ ਫੜ ਕੇ ਫਾੜ ਦਿੱਤੇ ਗਏ।
ਅੰਕਲ ਜੀ, ਕੀ ਹੋਇਆ, ਕੀ ਗੱਲ ਹੋਈ ਆ?
ਜੀ ਸਾਡੀ ਕੁੜੀ ਧੱਕੇ ਨਾਲ ਖਿੱਚ ਕੇ ਲੈ ਗਈ ਆ ਲੱਭੀ ਸਿੰਘ।
ਨੇ ਮੋਬਾਈਲ ਮੁਲਾਜ਼ਮਾਂ ਨੇ ਖਲਵਾਈ ਹੈ ਮੇਰੀ ਪੇਮੈਂਟ। ਇਹਨਾਂ ਮੈਂ
ਇੱਥੇ ਸਾਹਮਣੇ
ਕੀ ਹੋਇਆ ਜੀ?
ਮੇਰੀ
ਆਹ ਦੱਸਿਓ ਕੀ ਹੋਇਆ?
ਲੱਭੀ ਨੇ ਲੱਭੀ ਨੇ ਗੱਲੀ ਲਾਇਆ ਵਾ, ਉਹ ਸਾਰੇ ਬੈਠੇ, ਮੇਰੀ ਫੈਲ ਕੋਈ ਇਹਨਾਂ ਨੇ ਮੇਰੀ ਫੈਲ ਦੇ ਦਿਓ। ਇਹਨਾਂ ਦੀਆਂ ਡਿਊਟੀਆਂ ਕਾਹਦੇ ਵਾਸਤੇ ਆ? ਮੇਰੀ ਫੈਲ ਚਾਹੀਦੀ ਆ।
ਮੁਲਾਜ਼ਮਾਂ ਦੇ ਕੋਲੋਂ ਖੋਹ ਕੇ ਲੈ ਗਏ ਫਾਈਲ। ਇਹ ਧਰਮਕੋਟ ਦੀ ਘਟਨਾ ਨਹੀਂ, ਧਰਮਕੋਟ ਖੜੇ ਆ ਇਸ ਟਾਈਮ, ਨਗਰ ਕੌਂਸਲ ਧਰਮਕੋਟ, ਫਾਈਲ ਖੋਹ ਕੇ ਭੱਜ ਗਏ ਆ ਜੀ।
ਜਾਣੀ ਕਿਸੇ ਦੀ ਫੈਲ ਨਹੀਂ ਜਾਣੀ ਅੰਦਰ। ਕਿਸੇ ਦੀ ਫੈਲ ਨਹੀਂ ਜਾਣੀ।
ਅਸੀਂ ਕਾਨੂੰਨ ਨਹੀਂ
ਕੋਈ ਫੈਲ ਨਹੀਂ ਲੱਗਣ ਦੇਣੀ ਗਾ।
ਇੱਧਰ ਆ ਜਾਓ ਸਾਰੇ ਜਣੇ।
ਇਹ ਧਰਮਕੋਟ ਦੀ ਘਟਨਾ ਜੀ, ਫਾਈਲ ਖੋਹ ਕੇ ਭੱਜ ਗਏ ਇੱਥੋਂ ਪੁਲਿਸ ਮੁਲਾਜ਼ਮਾਂ ਦੀ ਮੌਜੂਦਗੀ ਵਿੱਚ।
ਸਾਰੇ ਮੂਹਰੇ ਲੱਗੋ, ਕਿਸੇ ਨੂੰ ਫੈਲ ਨਹੀਂ ਲੰਘਣ ਦੇਣੀ। ਫੋਨ ਲਾ। ਕੋਈ ਗੇਟ ਨਹੀਂ ਖੁੱਲ੍ਹਾ ਦੇਣਾ, ਕੋਈ ਫੈਲ ਨਹੀਂ ਲੰਘਣ ਦੇਣੀ ਅਸੀਂ। ਸਾਡੀ ਫੈਲ ਕੋਲ ਚਾਹੀਦੀ ਆ, ਸਾਡੀ ਫੈਲ ਚਾਹੀਦੀ ਆ ਬਸ। ਇਹ ਮੁਲਾਜ਼ਮ ਕਾਹਦੇ ਵਾਸਤੇ ਤਨਖਾਹਾਂ ਭਰਦੇ, ਕਾਹਦੀਆਂ ਡਿਊਟੀਆਂ ਲਾਈਆਂ ਇਹਨਾਂ ਦੀਆਂ, ਜੇ ਸਾਡੀਆਂ ਫੈਲਾਂ ਇਹਨਾਂ ਦੇ ਹੁੰਦਿਆਂ ਖੋਹੀਆਂ ਗਈਆਂ ਹੈ?
ਤੁਹਾਡੇ ਨਾਲ ਹੀ ਬੰਦੇ ਹੀ ਤੁਹਾਡੇ ਵੀ ਤੁਹਾਡੇ ਬੰਦੇ ਮੁਲਾਜ਼ਮ, ਸਾਨੂੰ ਪਤਾ ਹੀ ਤਾਂ ਜਾਣਦੇ ਨਹੀਂ ਇਹਨਾਂ ਨੂੰ।
ਸਾਡੀ ਸਾਡੀ ਫੈਲ ਚਾਹੀਦੀ ਬਸ। ਮੇਰਾ ਫੋਨ ਵਿੱਚ, ਮੇਰਾ ਮੇਰਾ ਪ੍ਰੂਫ ਵਿੱਚ ਮੇਰੀ ਮੇਰੀ ਫੈਲ ਹੈ। ਲੱਭੀ ਲੱਭੀ ਨੇ ਗੱਲੀ ਲਾ ਕੇ ਮੁੰਡੇ ਦੇ ਕੋਲੋਂ ਫੈਲ ਕਿਉਂ ਖਵਾਈ ਮੇਰੀ ਹੈ?
ਤੁਹਾਡਾ
ਆਹ ਅੰਦਰ ਵੜ ਗਿਆ ਵਾ ਇਹ। ਮੈਂ ਕੋ- ਕੋਈ ਫੈਲ ਜਮਾ ਨਹੀਂ ਹੋਣ ਦੇਣੀ ਜਿੰਨਾ ਟਾਈਮ ਮੇਰੀ ਫੈਲ ਨਾ ਮਿਲੀ, ਮੈਂ ਕੋਈ ਜਮਾ ਨਹੀਂ ਹੋਣ ਦੇਣੀ, ਮੈਂ ਨਹੀਂ ਫੈਲ ਜਮਾ ਹੋਣ ਦੇਣੀ ਹੈ।
ਧਰਮਕੋਟ ਦੀ ਘਟਨਾ ਜੀ ਇਹ ਇਸ ਟਾਈਮ।
ਜਦੋਂ ਅਸੀਂ ਕਿਸੇ ਨੂੰ ਚੰਗਾ ਬਣਾ ਨਹੀਂ ਕਹਿੰਦਾ, ਕਿਉਂ ਸਾਡੀਆਂ ਫੈਲਾਂ ਖੋਈਆਂ ਗਈਆਂ ਵਾ?
ਅੱਗੇ ਗੇਟ ਤੇ ਖੜੇ।
ਕਿਉਂ ਸਾਡੀਆਂ ਫੈਲਾਂ ਖੋਈਆਂ ਗਈਆਂ?
ਇਹ ਸਰਕਾਰੀ ਮੁਲਾਜ਼ਮ ਆ ਜਿਹੜਾ ਗੇਟ ਅੱਗੇ ਖੜਾ?
ਨਹੀਂ, ਉਹ ਮੁਲਾਜ਼ਮ ਕਾਹਦੇ ਵਾਸਤੇ ਆ?
ਹੂੰ।
ਮੁਲਾਜ਼ਮ ਕਾਹਦੇ ਵਾਸਤੇ ਆ?
ਮਗਰ ਬੰਦੇ ਸੀ ਦੇ ਲੈਣ ਤੇ ਕਿੱਥੋਂ ਦੀ ਫਾਈਲ ਕੀ ਆ?
ਵੀਰ ਜੀ, ਮੈਂ ਇੱਥੇ ਖੜੀ ਆ, ਸਾਡੇ ਪਿੰਡ ਦਾ ਮੁੰਡਾ ਲੱਭੀ ਆ। ਮੈਂ ਕਿਹਾ, ਵੀਰੇ ਤੂੰ ਫੈਲ ਲੰਘਾ ਦਿੱਤੀ ਗਾ, ਮੁੰ- ਨਾਲ ਬੁੜੀ ਲੰਘਾਤੀ ਆ। ਮੈਂ ਤੂੰ ਸਾਨੂੰ ਕਿਉਂ ਨਹੀਂ ਲੰਘਣ ਦਿੰਦਾ? ਕੋਈ ਨਹੀਂ ਚਾਚੀ, ਲੰਘਾ ਦਿੰਨੇ ਲੰਘਾ ਦਿੰਨੇ। ਇਹਨੇ ਗੱਲੀ ਲਾ ਕੇ ਮੁੰਡੇ ਨੂੰ ਇਸ਼ਾਰਾ ਮਾਰਿਆ, ਮੁੰਡਾ ਫੈਲ ਲੈ ਕੇ ਭੱਜ ਗਿਆ ਵਾ, ਖੋਹ ਕੇ ਲੈ ਕੇ ਭੱਜ ਗਿਆ। ਮੈਂ ਆ ਮੁਲਾਜ਼ਮ ਕਮਾਲ ਕੇ ਆ।
ਕਿਹੜਾ ਪਿੰਡ ਤੁਹਾਡਾ ਜੀ? ਕਮਾਲ।
ਮੈਂ ਮੁਲਾਜ਼ਮ ਨੂੰ ਕਿਹਾ, ਮੈਂ ਕਿਹਾ, ਵੀਰੇ ਹੱਥੋਂ ਪਾਈ ਹੋਈ ਜਾਂਦਾ ਮੇਰਾ।
ਦੂਜੇ ਪਾਸੇ ਕੁਝ ਲੋਕਾਂ ਦਾ ਇਲਜ਼ਾਮ ਹੈ ਕਿ ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ, ਪੰਜ ਛੇ ਵਿਅਕਤੀਆਂ ਵੱਲੋਂ ਗੋਲੀਆਂ ਤੱਕ ਚਲਾਈਆਂ ਗਈਆਂ। ਉਹਨਾਂ ਇਲਜ਼ਾਮ ਲਗਾਇਆ ਕਿ ਉਹਨਾਂ ਦੇ ਪਿੰਡ ਵਿੱਚ ਸਹਿਮਤੀ ਬਣੀ ਹੈ, ਪਰ ਇਸ ਦੇ ਬਾਵਜੂਦ ਵੀ ਉਹ ਜਦੋਂ ਕਾਗਜ਼ ਭਰਨ ਆਏ ਤਾਂ ਉਹਨਾਂ ਦੇ ਕਾਗਜ਼ ਫੜ ਕੇ ਫਾੜ ਦਿੱਤੇ ਗਏ ਅਤੇ ਕੁਝ ਲੋਕਾਂ ਵੱਲੋਂ ਗੋਲੀਬਾਰੀ ਤੱਕ ਕੀਤੀ ਗਈ। ਉਹਨਾਂ ਮੰਗ ਕੀਤੀ ਕਿ ਦੁਬਾਰਾ ਉਹਨਾਂ ਲੋਕਾਂ ਦੇ ਨਾਮਜ਼ਦਗੀ ਕਾਗਜ਼ ਦਾਖਲ ਕਰਵਾਏ ਜਾਣ।
ਨਰਵੈਲ ਸਿੰਘ ਆ ਜੀ।
ਨਰਵੈਰ ਸਿੰਘ ਜੀ, ਅੱਜ ਫਾਈਲਾਂ ਭਰਨ ਆਏ ਸੀ, ਕੀ ਘ- ਘਟਨਾ ਵਾਪਰੀ ਇੱਥੇ?
ਅਸੀਂ ਜੀ ਫਾਈਲਾਂ ਭਰਨ ਆਏ ਸੀ ਤਾਂ ਗੇਟ ਦੇ ਕੋਲੇ ਜਾ ਵੜੇ, ਇਹ ਪਿਛਲੇ ਪਾਸਿਓਂ ਫਾਇਰ ਹੋਏ ਪੰਜ ਸੱਤ ਤੇ ਪਿਛਲੇ ਪਾਸੋਂ ਫਾਈਲਾਂ ਫੜ ਕੇ ਇੱਕਦਮ ਹੀ ਸਾਰਿਆਂ ਦੀਆਂ ਪਾੜਨ ਲੱਗੇ ਤੇ ਉਤਾਂਹ ਨੂੰ ਡਾਉਣ ਲੱਗੇ, ਜਿਵੇਂ ਆਪਾਂ ਆਪਣਾ ਵਿਆਹ ਦੇ ਵਿੱਚ ਡੀਜੇ ਦੇ ਨੋਟ ਸਿੱਟਦੇ ਹੁੰਦੇ ਆ, ਇਸ ਤਰ੍ਹਾਂ ਡਾਉਣ ਲੱਗੇ। ਫਾਈਲਾਂ ਦਾ ਢੇਰ ਲੱਗਾ, ਵੇਖ ਲਓ ਤੁਸੀਂ। ਜਿਹਦੇ ਪਿੰਡਾਂ ਦੇ ਵਿੱਚ ਸਾਡੀਆਂ ਸੰਮਤੀਆਂ ਹੋਈਆਂ ਸੀਗੀਆਂ, ਸਾਡੀਆਂ ਵੀ ਫਾਈਲਾਂ ਪਾੜਤੀਆਂ ਉਹਨਾਂ ਨੇ। ਮੇਰੇ ਕਵਰੰਗ ਦੀ ਪਾੜਤੀ ਫਾਈਲ ਤੇ ਇੱਧਰ ਵੀ ਪਾੜਤੀ ਮੁੰਡੇ ਦੀ, ਇੱਕ ਸਾਡੇ ਪਿੰਡ ਦੀ ਹੋਰ ਵਾਰਡ ਦੀ ਪਾੜਤੀ। ਸਾਡਾ ਕਿਸੇ ਨਾਲ ਰੌਲਾ ਵੀ ਹੈ ਨਹੀਂਗਾ, ਸੰਮਤੀ ਹੋਈ ਆ ਸਾਡੇ ਪਿੰਡ ਦੇ ਵਿੱਚ। ਆਹ ਤਾਂ ਗੁੰਡਾਗਰਦੀ ਪਹਿਲੀ ਵਾਰ ਵੇਖੀ ਆ। ਜਿਹਦੇ ਨਾਲ ਕੋਈ ਰੌਲਾ ਤੁਸੀਂ ਉਹਦੇ ਨਾਲ ਕਰ ਲਓ ਨਾ ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ,
ਕਿਹੜੀ ਆਮ ਪਾਰਟੀ ਦੀ ਗੱਲ ਕਰਦੇ ਆ? ਸਵੇਰ ਦੇ ਲੋਕੀ ਬਾਰਾਂ ਵਜੇ ਵਜੇ ਦੇ ਆਏ ਆ, ਇਸੇ ਡਰ ਦੇ ਮਾਰੇ ਵੀ ਪਤਾ ਨਹੀਂ ਇਹਨਾਂ ਨੇ ਕਦੋਂ ਗੇਟ ਬੰਦ ਕਰ ਦੇਣਾ, ਸਾਡੇ ਕਾਗਜ਼ ਹੋਣਗੇ ਜਾਂ ਨਹੀਂ ਹੋਣਗੇ।
ਕੀ ਮੰਗ ਕਰਦੇ ਚੋਣ ਕਮਿਸ਼ਨ?
ਅਸੀਂ ਤਾਂ ਮੰਗ ਕਰਦੇ ਆ ਵੀ ਜਿਹੜੀਆਂ ਦੀਆਂ ਫਾਈਲਾਂ ਪੱਟੀਆਂ, ਇਹਨਾਂ ਨੂੰ ਦੁਬਾਰਾ ਮੌਕਾ ਦਿੱਤਾ ਜਾਵੇ, ਕਿਉਂਕਿ ਸੰਮਤੀ ਹੋਈ ਆ, ਕੋਈ ਵੋਟਾਂ ਦਾ ਹੈ ਨਹੀਂ। ਜੇ ਇਹਨਾਂ ਨੂੰ ਡਰ ਹੀ ਸੀਗਾ ਜਾਂ ਵੋਟਾਂ ਪਵਾ ਕੇ ਵੇਖ ਲੈਂਦੇ, ਜਿਹੜਾ ਜਿੱਤ ਜਾਂਦਾ ਜਿੱਤ ਜਾਂਦਾ। ਕਿਉਂ ਆਪਾਂ ਗੁੰਡਾਗਰਦੀ ਕਰਦੇ ਕਿਸੇ ਨਾਲ?
ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਮੋਗਾ ਦੇ ਹੀ ਧਰਮਕੋਟ ਤੋਂ ਅਤੇ ਅੰਮ੍ਰਿਤਸਰ ਦੇ ਮਜੀਠਾ ਹਲਕੇ ਤੋਂ ਤਸਵੀਰਾਂ ਸਾਹਮਣੇ ਆਈਆਂ ਸੀ, ਜਿਸ ਵਿੱਚ ਅਕਾਲੀ ਦਲ ਨੇ ਇਲਜ਼ਾਮ ਲਗਾਇਆ ਸੀ ਕਿ ਪੰਜਾਬ ਸਰਕਾਰ ਦੇ ਵਰਕਰ ਜਿਸ ਵਿੱਚ ਅਕਾਲੀ ਦਲ ਨੇ ਇਲਜ਼ਾਮ ਲਗਾਇਆ ਸੀ ਕਿ ਅਕਾਲੀ ਦਲ ਦੇ ਵਰਕਰਾਂ ਵੱਲੋਂ ਦੂਜੀਆਂ ਪਾਰਟੀਆਂ ਦੇ ਉਮੀਦਵਾਰਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਇਲਜ਼ਾਮ ਲਗਾਏ ਸੀ ਕਿ ਆਮ ਆਦਮੀ ਪਾਰਟੀ ਦੇ ਵਰਕਰ ਜੰਮ ਕੇ ਗੁੰਡਾਗਰਦੀ ਕਰ ਰਹੇ ਨੇ, ਜਿਸ ਤੋਂ ਬਾਅਦ ਉਹਨਾਂ ਮੰਗ ਕੀਤੀ ਸੀ ਕਿ ਇਲੈਕਸ਼ਨ ਨੂੰ ਸੁਚੱਜੇ ਢੰਗ ਨਾਲ ਕਰਵਾਇਆ ਜਾਵੇ। ਜਿਸ ਤੋਂ ਬਾਅਦ ਹੁਣ ਇਹ ਹੋਰ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਨਾਮਜ਼ਦਗੀ ਕਾਗਜ਼ ਭਰਨ ਵਾਲੇ ਸੈਂਟਰਾਂ ਦੇ ਬਾਹਰ ਜੰਮ ਕੇ ਹੰਗਾਮਾ ਹੋਇਆ ਹੈ। Bureau report, Central Punjab T V.